ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ Nambardar Dairy Farm ਤੇ। ਤਾਂ ਬਾਈ ਜੀ ਅੱਜ ਦੀ ਆਪਾਂ ਜਿਹੜੀ ਵੀਡੀਓ ਰਿਕਾਰਡ ਕੀਤੀ ਹੈਗੀ ਪਿੰਡ ਚੋਟੀਆਂ, ਜਿੱਥੇ ਬਾਈ ਕੋਲੇ ਇੱਕ ਵੈੜ ਵਿਕਾਊ ਹੈਗੀ। ਤੁਹਾਨੂੰ ਸਾਰੀ ਜਾਣਕਾਰੀ ਆਪਾਂ ਮਾਲਕਾਂ ਕੋਲੋਂ ਇਸੇ ਵੀਡੀਓ ਦਵਾਵਾਂਗੇ। ਠੀਕ ਆ ਬਾਈ ਜੀ, ਉਮੀਦ ਕਰਦੇ ਆ ਜਿਹੜੇ ਵੀ ਆਪਣੇ Nambardar Dairy Farm ਨਾਲ ਜੁੜੇ ਹੋਏ ਆ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਬਾਈ ਜੀ ਐਦਾਂ ਦੀ ਹੋਰ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਆ 9417950102, ਜਿਹੜੇ ਕਿਸੇ ਵੀ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਲਿਓ। ਤੇ ਜਿਹੜੇ ਵੀਰ ਆਪਣੇ Nambardar Dairy Farm ਨਾਲ ਬਾਈ ਨਵੇਂ ਜੁੜੇ ਹੈਗੇ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜਰੂਰ ਦਬਾਉਣਾ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਠੀਕ ਆ ਬਾਈ ਜੀ, ਬਾਕੀ ਪਿਓਰ HF ਵਹਿੜ ਆ ਚੁੱਕੀ ਹੈਗੀ, ਕੱਦ ਕਾਠ ਤੁਸੀਂ ਦੇਖ ਸਕਦੇ ਹੋਗੇ ਤੇ ਘਰੇਲੂ ਬਾਈ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਕੀ ਜਾਣਕਾਰੀ ਮਾਲਕਾਂ ਕੋਲੋਂ ਦਵਾਉਂਦੇ ਹੈਗੇ। ਇੱਕ ਬੇਨਤੀ ਹੋਰ ਕਰਦੇ ਕਿ ਬਾਈ ਥੋੜਾ ਕੈਮਰੇ ਤੋਂ ਜੱਕਦਾ, ਬਾਈ ਕੈਮਰੇ ਮੂਹਰੇ ਨਹੀਂ ਆਉਂਦਾਗਾ। ਠੀਕ ਆ, ਇਸ ਕਰਕੇ ਤੇ ਪਿੱਛੇ ਆ ਕੇ ਸਾਰੀ ਜਾਣਕਾਰੀ ਮਾਲਕ ਦੇਣਗੇ। ਤੇ ਕਰਦੇ ਹਾਂ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਜੀ?
ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ, ਪਿੰਡ ਚੋਟੀਆਂ?
ਹਾਂ, ਚੋਟੀਆਂ ਜੀ, ਫੂਲ ਦੇ ਕੋਲੇ ਆ ਜੀ। ਇਧਰ ਢਿੰਗੜ, ਇਧਰ ਬੁੱਗਰ ਪਿੰਡ ਜੀ।
ਫੂਲ ਪਿੰਡ ਦੇ। ਠੀਕ ਹੈ ਜੀ।
ਰਾਮਪੁਰਾ ਫੂਲ ਦੇ ਕੋਲੇ ਆ ਜੀ।
ਰਾਮਪੁਰਾ ਫੂਲ ਦੇ ਕੋਲੇ ਆ ਗਿਆ।
ਹਾਂਜੀ।
ਠੀਕ ਹੈ ਜੀ। ਤੇ ਕਿੰਨੀ ਉਮਰ ਆਪਣੀ ਵੈੜ ਦੀ?
ਇਹ ਹੈਗੇ ਬਈ 18-19 ਮਹੀਨੇ ਜੀ।
18-19 ਮਹੀਨੇ ਦੀ ਹੈ ਜੀ।
ਹਾਂਜੀ ਹਾਂ। ਤੇ ਇਹਦੀ ਆ ਮਾਂ ਖੜੀ ਹੈ, 35-36 ਲੀਟਰ ਦੁੱਧ ਦੇ ਥੱਲੇ ਆ ਜੀ, ਮਾਂ ਦੇ ਥੱਲੇ।
ਠੀਕ ਆ। ਇਹਦੀ ਮਾਂ ਥੱਲੇ 35 ਲੀਟਰ ਤੋਂ ਇਸ ਵੇਲੇ ਹੈਗਾ ਗਾ।
ਹਾਂਜੀ ਹਾਂ।
ਠੀਕ ਆ। ਆਪਣੀ ਘਰੇਲੂ ਆਈ ਇਹ ਵੀ?
ਹਾਂਜੀ, ਘਰੇਲੂ ਜੀ। ਆਪਾਂ ਆਪਣਾ ਕੋਈ ਵਪਾਰ ਹੈਗਾ ਆਪਣੇ ਘਰੇ, ਆਪਣਾ ਪਸ਼ੂ ਆਪਦੇ ਪਾਲ ਕੇ ਆਪ ਹੀ ਵੇਚਦੇ ਆ ਜੀ ਕਰਕੇ।
ਠੀਕ ਆ, ਆਪਦੇ ਘਰੇਲੂ ਪਸ਼ੂ ਪਾਲਦੇ ਹੋਗੇ।
ਹਾਂਜੀ ਹਾਂ। ਤੇ ਇਹਦੀ ਵੱਡੀ ਪਹਿਲੇ ਸੂਏ ਦੀ ਇਹਦੀ ਆ ਗਈ ਪੱਸੀ, ਦੂਜੇ ਸੂਏ ਦੀ ਉਹ ਆ ਜੀ।
ਅੱਛਾ, ਪਹਿਲੇ ਸੂਏ ਦੀ ਇਹ ਆ ਗਈ, ਦੂਜੇ ਸੂਏ ਦੀ ਉਹ ਵੱਛੀ ਆ ਚੁੱਕੀ ਹੈਗੀ।
ਹਾਂ, ਤੀਜੇ ਸੂਏ ਆ ਫੇਰ ਇਹ ਗੱਭਣ ਆ ਇਹਦੀ।
ਠੀਕ ਹੈ, ਤੀਜੇ ਸੂਏ ਲਈ ਗਾਈ ਫੇਰ ਗੱਭਣ ਇਸ ਵਾਰ।
ਹਾਂ, ਗੱਭਣ ਆ ਜੀ, ਹਾਂ।
ਤੇ ਬਾਕੀ ਮਿੱਤਰੋ ਇਹਦੀ ਭੈਣ ਵੀ ਚੈੱਕ ਕਰ ਸਕਦੇ ਹੋ ਬਾਈ ਜੀ, ਬਹੁਤ ਚੰਗਾ ਕੱਦ ਕੱਢਦਾ, ਬਹੁਤ ਚੰਗੀ ਫੇਸ ਕੁਆਲਿਟੀ ਹੈਗੀ।
ਹਾਂਜੀ ਹਾਂ।
ਤੇ ਹੁਣ ਇਹਦੀ ਤੁਸੀਂ AI ਹੋਈ ਵੀ ਟੀਕਾ ਟੂਕਾ
ਹਾਂ, ਇਹ ਆਈ ਹੈ 13 ਤਰੀਕ ਨੂੰ ਹੋਈ ਹੈ ਜੀ ਇਹਦੀ।
ਇਸ 13 ਤਰੀਕ ਨੂੰ?
ਹਾਂਜੀ ਹਾਂ, ਇਹਦੇ ਟੀਕਾ ਵੀ ਵਧੀਆ ਲਵਾਇਆ ਹੈਗਾ, MBT ਕੁਛ ਹੈਗਾ ਆਪਣਾ 11553 ਪਤਾ ਨਹੀਂ 3 ਇਹੋ ਜਿਹਾ ਕੁਛ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂ, ਲਿਖਿਆ ਲਿਖਿਆ ਵਾ ਜੀ।
ਹੋਰ ਕੋਈ ਲਿਖਿਆ ਹੋਵੇਗਾ? ਠੀਕ ਆ। ਬਾਕੀ ਨਾਰਮਲ ਬਾਈ ਆ।
ਹਾਂ, ਟੀਕਾ ਸੀਗਾ, ਟੀਕਾ ਕੁੱਤੀ ਚੱਬ ਗਈ, ਟੀਕਾ ਸੀਗਾ ਦਾ ਪਿਆ ਮੇਰੇ ਕੋਲ, ਉਹ ਕੁੱਤੀ ਚੱਬ ਗਈ ਪਤਾ ਨੀ।
ਅੱਛਾ, ਕੁੱਤੀ ਚੱਬ ਗਈ, ਸਟਰਾ ਪਈ ਸੀ ਬਾਈ ਕਹਿੰਦਾ, ਉਹ ਕੁੱਤੀ ਚੱਬ ਗਈ।
ਹਾਂ, ਬਾਹਰੋਂ। ਹਾਂ, ਉਹ ਹਾਂ।
ਤੇ ਉਹ ਬਾਕੀ ਬਾਈ ਘਰੇਲੂ ਬਾਈ ਆ, ਕੋਈ ਵਪਾਰ ਦਾ ਕੰਮ ਹੈ ਨਹੀਂਗਾ।
ਹਾਂਜੀ ਹਾਂ।
ਤੇ ਹੁਣ ਇਹਦੇ ਥੱਲੇ ਦੁੱਧ ਕਹਿੰਦੇ ਸੀ ਕੋਈ
ਦੁੱਧ ਹੈਗਾ 5-6 ਲੀਟਰ ਦੁੱਧ ਹੈ ਜੀ। ਹਾਂ, ਇਹ ਟੀਕੇ ਤੇ ਲਾ ਲਈ ਸੀ, ਇਹ ਪਹਿਲਾਂ ਰਹਿੰਦੀ ਨਹੀਂ ਸੀਗੀ।
5-6 ਲੀਟਰ। ਅੱਛਾ, ਤੇ ਹੁਣ ਰਹੇਗੀ।
ਹਾਂ, ਤੇ ਹੁਣ 13 ਤਰੀਕ ਨੂੰ ਇਹ ਟੀਕਾ ਫੇਰ ਭਰਾਤਾ। ਉਹ ਡਾਕਟਰ ਕਹਿੰਦੇ ਵੀ ਇਹਦੇ ਦੁੱਧ ਤੇ ਲਾ ਕੇ ਫੇਰ ਟੀਕਾ ਭਰਿਆ ਜਾਊਗਾ, ਫੇਰ ਰਹੂਗੀ।
ਅੱਛਾ, ਫੇਰ ਰਹੂਗੀ, ਹੁਣ ਰਹਿ ਜੂ ਇਹ।
ਹਾਂ, ਹੁਣ ਰਹਿ ਜੂਗੀ। ਹੁਣ ਉਹ ਡਾਕਟਰ ਕਹਿੰਦੇ ਹੁਣ ਗਾਰੰਟੀ ਹੈ ਰਹਿਣ ਦੀ ਇਹਦੀ।
ਅੱਛਾ, ਹੁਣ ਗਾਰੰਟੀ ਆ ਬਾਈ ਜੀ ਰਹਿਣ ਦੀ।
ਹਾਂ,
ਬਾਕੀ ਤੇ ਕੱਦ ਕਾਠ ਤੁਸੀਂ ਦੇਖ ਸਕਦੇ, ਤੋੜ ਕੇ ਦਿਖਾਇਓ ਜੀ।
ਕੱਦ ਕਾਠ ਬਹੁਤ, ਹਾਂ, ਕੱਦ ਕਾਠ ਬਹੁਤ ਆ ਜੀ।
ਠੀਕ ਆ ਬਾਈ ਜੀ, ਬਾਕੀ ਘਰੇਲੂ ਬਾਈ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਇੱਥੋਂ ਤੁਸੀਂ ਕੱਦ ਕਾਠ ਤੇ ਵੇਲ ਦੀ ਲੰਬਾਈ ਦਾ ਅੰਦਾਜ਼ਾ ਲਗਾ ਸਕਦੇ ਹੋਗੇ। ਠੀਕ ਆ ਬਾਈ ਜੀ, ਬਾਕੀ ਤੋਰਾ ਤੋਰਾ ਤੁਸੀਂ ਚੈੱਕ ਕਰੋ। ਪਿਓਰ HF ਹੀ ਆ ਚੁੱਕਿਆ ਬਾਈ ਜੀ ਬੈੜ।
ਤੇ ਠੰਡੀ ਸਾਊ ਸੀਲ?
ਜਮਾ ਠੰਡੀ ਸੀਲ ਜੀ। ਹਾਂ।
ਠੰਡੀ ਸਾਊ ਸੀਲ ਪੂਰੀ ਆ ਮਿੱਤਰੋ। ਬਾਕੀ ਤੁਸੀਂ ਇੱਥੋਂ ਤੋਰ ਲਓ, ਤੋਰ ਲਈ ਲੈ ਜਾਓ ਹੌਟ। ਤੇ ਬਾਕੀ ਲੈ ਵੀ ਠੀਕ ਆ, 5-6 ਲੀਟਰ ਦੁੱਧ ਇਸ ਵੇਲੇ ਤਿਆਰ ਆ, ਟੀਕੇ ਤੇ ਲਾਈ ਹੋਈ ਹੈਗੀ। ਠੀਕ ਆ ਵੀ 8 ਵੱਜ ਚੁੱਕਿਆ, ਚੋਈ ਵੀ ਹੈਗੀ ਆ ਹਜੇ।
ਹਾਂ, ਚੋਈ ਵੀ ਹੈ ਜੀ।
ਚੋਈ ਵੀ ਹੈਗੀ ਆ, ਠੀਕ ਆ ਬਾਈ ਜੀ। ਕਿ ਬਹੁਤ ਚੰਗਾ ਗੈਪ ਤੇ ਥਣ ਲੱਗਿਆ ਵਾਗਾ। ਇਹਦੀ ਮਾਂ ਤੁਹਾਨੂੰ ਫਿਰ ਤੋਂ ਦਿਖਾ ਦਿੰਦੇ ਆ ਬਾਈ, ਪਿਓਰ HF ਇਹਦੀ ਮਾਂ ਗੀ ਵੈੜ। ਠੀਕ ਆ ਬਾਈ, ਤੀਜੇ ਸੂਏ ਸੂਣਾ ਇਸਨੇ, 35 ਲੀਟਰ ਦੁੱਧ ਆ ਇਹਦੀ ਮਾਂ ਥੱਲੇ।
ਹੂੰ।
ਬੱਚੀ ਦਾ ਰਿਕਾਰਡ ਚੰਗਾ ਤੇ ਗਾਹਾਂ ਸੀਮਨ ਵੀ ਚੰਗਾ ਲੱਗਿਆ ਵਾਗਾ। ਇਹ ਆਪ ਪਤਾ ਕਿਹੜੇ ਸੀਮਨ ਦੀ ਹੈ?
ਆਪ ਨਹੀਂ, ਆਪਾਂ ਇਹ ਨਹੀਂ ਪਤਾ ਕੀਤਾ ਇਹਦਾ ਜੀ।
ਅੱਛਾ, ਆਪ ਨਹੀਂ ਪਤਾ।
ਹਾਂ। ਹਾਂਜੀ ਹਾਂ।
ਠੀਕ ਆ।
ਆਪ ਵੀ ਉਹ ਵਧੀਆ ਹੀ ਹੈ, ਜਾਣੀ ਕਿ ਪੂਰੇ ਵਧੀਆ ਜੀ।
ਪੂਰੇ ਵਧੀਆ ਸੀਮਨ ਦੀ ਹੈ ਜੀ।
ਹਾਂਜੀ ਹਾਂ।
ਠੀਕ ਆ। ਤੇ ਬਾਕੀ ਤੁਹਾਨੂੰ ਇੱਥੋਂ ਤੁਹਾਨੂੰ ਝੋਲੀ ਦੀ ਕੁਆਲਿਟੀ ਚੈੱਕ ਕਰਾਣੇ ਬਾਈ, ਅਡਰ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਇੱਥੋਂ, ਠੀਕ ਆ ਨਾ? ਤੇ
ਆਪਾਂ ਤਾਂ ਸੱਜਰ ਪਾਉਣੇ ਤਾਂ ਕਰਕੇ ਬਾਈ ਆਪਾਂ ਇਹਦਾ ਤੋਕੜ ਤਾਂ ਕਰ ਦਿੰਨੇ ਹੁਣ ਇਹਦਾ।
ਅੱਛਾ, ਸੱਜਰ ਗਾਈ ਪਾਉਣੀ।
ਹਾਂ, ਸੱਜਰ ਪਾਉਣੀ ਹੈ ਜੀ। ਉਹ ਵੀ ਵੇਚੀ, ਇਹ ਵੇਚ ਕੇ ਹੁਣ ਆਪਾਂ ਸੱਜਰ ਪਾਉਣਾ ਨਾ, ਮੈਂ ਤਾਂ ਵਧੀਆ 35 ਲੀਟਰ ਦੁੱਧ ਹੁਣ ਹੋਰ ਲਿਆਉਂਗਾ ਉਹਦੇ।
ਅੱਛਾ, ਹੋਰ ਲਿਆਉਣੀ ਆ ਵੀ ਵਧੀਆ ਚੰਗੇ ਦੁੱਧ ਵਾਲੀ।
ਹਾਂ ਹਾਂ, ਚੰਗੇ ਦੁੱਧ ਵਾਲੀ।
ਠੀਕ ਆ ਜੀ। ਤੇ ਇਹਦੀ ਮੁੱਲ ਵਾੜੀ ਦੀ ਗੱਲ ਕਰ ਲਈਏ ਆਪਾਂ।
ਇਹ ਦੇ ਲੈਣ 52,000 ਆ ਜੀ।
ਠੀਕ ਆ। ਵਿੱਚੋਂ ਮੌਕੇ ਦੇ ਮਾਨਤਾਨ, ਵਿੱਚੋਂ ਮੌਕੇ ਦੇ ਮਾਨਤਾਨ ਹੋ ਜੂਗਾ।
ਹਾਂ, ਮਾਨਤਾਨ ਹੋ ਜੂਗੀ ਜੀ, ਮਾਨਤਾਨ। ਹਾਂਜੀ ਹਾਂਜੀ ਹਾਂਜੀ, ਮਾਨਤਾਨ।
ਠੀਕ ਆ ਬਾਈ ਜੀ। ਬਾਕੀ ਬਾਈ ਮੌਕੇ ਤੇ ਮਾਨਤਾਨ ਜਿਹਦੇ ਮੋਬਾਈਲ ਨੰਬਰ ਬੋਲ ਦਈਏ ਆਪਣਾ।
ਹਾਂ, 7851 ਜੀ।
7851
58 843 43।
58843। ਠੀਕ ਆ। ਬਾਕੀ ਮਾਲਕਾਂ ਦਾ ਮੋਬਾਈਲ ਨੰਬਰ ਬਾਈ ਜੀ ਸਕਰੀਨ ਤੇ ਚੱਲਦਾ ਹੋਊਗਾ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੁਰ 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 ਵੀਡੀਓ ਦੇ ਵਿੱਚ ਕਿਆ ਜਾਣਕਾਰੀ ਮਾਲਕਾਂ ਨਾਲ ਸੰਪਰਕ ਕਰ ਲਿਓ। ਬਾਕੀ ਤੁਹਾਨੂੰ ਇੱਕ ਵਾਰੀ ਫਿਰ ਤੋਂ ਕੱਦ ਕਾਠ ਦੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਵੇਲ ਬੂਲ ਦੀ ਲੰਬਾਈ ਦੀ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਬਾਕੀ ਮੌਕੇ ਦੇ ਮਾਣ ਤਾਨ ਬਾਈ ਨਾਲ ਗੱਲਬਾਤ ਹੋ ਜੂ ਟਾਈਮ ਤੇ। ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਮਾਲਕਾਂ ਨਾਲ ਸੰਪਰਕ ਕਰ ਲਿਓ, ਮਾਲਕਾਂ ਦਾ ਮੋਬਾਈਲ ਨੰਬਰ ਚੱਲੀ ਜਾਂਦਾ ਸਕਰੀਨ ਤੇ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਕਰਦੇ ਰਹੋ, ਧੰਨਵਾਦ।